ਬਿਲਕੁਲ, ਬਹੁਤ ਬਹੁਤ ਅੱਛਾ ਯੁੱਧ ਚੱਲ ਰਿਹਾ ਕਿ ਸਿੱਧੇ ਫੋਰਟਿਸ ਤੋਂ ਮੋਗੇ ਵਾਲੀ ਰੈਲੀ 'ਚ ਪਹੁੰਚੇ ਨੇ। ਯੁੱਧ ਕਿੱਡਾ ਕੁ ਤਗੜਾ ਚੱਲ ਰਿਹਾ ਹੋਣਾ ਨਸ਼ਿਆਂ ਦੇ ਵਿਰੁੱਧ, ਤੁਸੀਂ ਆਪੇ ਹਿਸਾਬ ਲਾ ਲਓ। ਗੁਰੂ ਮਹਾਰਾਜ ਸਾਹਿਬ ਮਿਹਰ ਕਰਨ ਇਹਨਾਂ ਤੇ। ਤੇ ਅਸੀਂ ਤੇ ਚਾਹੁੰਦੇ ਹਾਂ ਕਿ ਨਸ਼ਾ ਰੁਕਣਾ ਚਾਹੀਦਾ। ਹਰ ਪੰਜਾਬ ਦੀ ਮਾਂ ਚਾਹੁੰਦੀ ਹੈ, ਹਰ ਪੰਜਾਬੀ ਇਹ ਚਾਹੁੰਦਾ, ਬਟ ਉਹਦੇ ਵਿੱਚ ਗਵਰਨਮੈਂਟ ਕਿੰਨੀ ਕੁ ਸਿੰਸੀਅਰ ਹੈ ਟੁਵਰਡਸ ਦਿਸ ਕਾਜ਼, ਇਹ ਤੇ ਲੋਕਾਂ ਦੇ ਸਾਹਮਣੇ ਹੈ ਜੀ। ਪਿੱਛੇ ਤੁਹਾਨੂੰ ਪਤਾ ਹੋਏਗਾ, ਚੰਦ ਦਿਨ ਪਹਿਲਾਂ ਇੱਕ ਬੜੀ ਅਨਫੋਰਚੂਨੇਟ ਮੌਤ ਹੋਈ ਹੈ। ਇੱਕ ਨੌਜਵਾਨ ਬੱਚਾ, ਇੱਕ ਪੁਲਿਸ ਅਫਸਰ, ਉਹਦੀ ਨਸ਼ਿਆਂ ਦੇ ਵਿੱਚ ਡੈਥ ਹੋਈ ਹੈ ਤੇ ਇੱਕ ਪੁਲਿਸ ਅਫਸਰ ਨੇ ਖੁਦ, ਜਿਹੜਾ ASI rank ਦਾ, ਉਹਨੇ ਖੁਦ ਤਸਲੀਮ ਕੀਤਾ ਕਿ ਨਸ਼ਾ ਹਰ ਜਗ੍ਹਾ ਅਵੇਲੇਬਲ ਹੈ। ਜਿਹੜੀ ਅਸਲ ਕੋਸ਼ਿਸ਼ ਹੈ ਨਸ਼ਾ ਬੰਦ ਕਰਨ ਦੀ, ਉਹ ਨਹੀਂ ਹੋ ਰਹੀ, ਆਪਟਿਕਸ ਹੋ ਰਹੀਆਂ। ਇਹ ਜਿਹੜੀ ਪਾਰਟੀ ਆ, ਆਪਟਿਕਸ ਤੋਂ ਹੀ ਜਨਮੇ ਦਾ ਹੋਇਆ ਤੇ ਆਪਟਿਕਸ ਤੱਕ ਹੀ ਇਹਨਾਂ ਦਾ ਕੰਮ ਨਿਬੜ ਜਾਣਾ। ਤੇ ਇੰਨੀ ਗੱਲ ਹੀ ਕਵਾਂਗੇ, justice has prevailed and AAP's melodramas have all failed. Justice prevail ਕਰ ਗਈ ਹੈ, ਮੈਲੋਡਰਾਮਾ ਫੇਲ ਹੋ ਗਿਆ। ਜਦ ਜਦ ਆਪ ਸਰਕਾਰ ਡਰਦੀ ਹੈ, ਨਿੱਤ ਹੀ ਨਵੇਂ ਡਰਾਮੇ ਕਰਦੀ ਹੈ। ਮੈਂ ਤਾਂ ਇੰਨੀ ਗੱਲ ਹੀ ਕਹਿ ਸਕਦਾ।
ਤੇ ਸਰ, ਫੈਸਲਾ ਕੀ ਆਇਆ?
ਬਾਕੀ ਫੈਸਲਾ ਸਟੇ ਸਾਰੇ ਉਹਨਾਂ ਨੇ ਸਾਰੀਆਂ ਪ੍ਰੋਸੀਡਿੰਗ ਸਟੇ ਕਰ ਦਿੱਤੀਆਂ ਤੇ ਅਗਲੀ ਡੇਟ ਪਾਤੀ 26।
ਪਰ ਸਰ, ਪ੍ਰੋਟੈਸਟ
ਸਰ, ਮੀਟਿੰਗ 'ਚ ਆਏ ਹੋ ਅੱਜ, 2027 ਦੀਆਂ ਚੋਣਾਂ ਨੂੰ ਲੈ ਕੇ ਗੱਲ ਹੋ ਰਹੀ ਹੈਗੀ ਹੈ।
ਪਹਿਲੇ ਅੰਦਰ ਇਹਨਾਂ ਦੀ ਸਾਰੀ ਗੱਲਬਾਤ ਸੁਣ ਲਈਏ ਜੀ, ਫਿਰ ਬਾਹਰ ਆ ਕੇ ਤੁਹਾਡੇ ਨਾਲ ਕਰਦੇ ਹਾਂ।
ਪਰ ਬਾਜਵਾ ਜੀ, ਇੰਨੇ ਪ੍ਰੋਟੈਸਟ ਹੋਏ, ਇੰਨਾ ਵਿਰੋਧ ਕਰਿਆ ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਨੇ, ਕਿ ਜਿਸ ਤਰ੍ਹਾਂ ਦੇ ਨਾਲ ਅੱਜ ਕੋਰਟ ਦਾ ਫੈਸਲਾ ਆਇਆ, I hope ਕਿ ਅੱਗੇ ਵੀ ਸ਼ਾਇਦ ਇਸ ਤਰ੍ਹਾਂ ਦਾ ਰਹੇ, ਤਾਂ ਉਹਦੇ ਨਾਲ ਲੱਗਦਾ ਕਿ ਇਹ ਪੂਰੇ ਦਾ ਪੂਰਾ ਮਾਹੌਲ ਬਣਾਉਣ ਦੀ ਕੋਸ਼ਿਸ਼ ਹੈ?
ਤੇ ਅੱਜ
ਦੇਖੋ, ਨੌਨ ਇਸ਼ੂ ਨੂੰ ਇਸ਼ੂ ਬਣਾਉਣ ਦੀ ਕੋਸ਼ਿਸ਼ ਹੈ ਇਹਨਾਂ ਦੀ ਹਰ ਦਫਾ। ਕੋਈ ਗੱਲ ਕਿਸੇ ਕਿਸਮ ਦੀ ਤਾਂ ਕੋਈ ਗੱਲ ਕਹੀ ਨਹੀਂ ਸੀ। ਸੋ ਮੇਰਾ ਖਿਆਲ ਹੈ ਇਹਨਾਂ ਕੋਈ issues, they are short of issues and ਇੱਕ ਸੋਚੀ ਸਮਝੀ ਰਣਨੀਤੀ ਇਹਨਾਂ ਦੀ ਕਿ ਬਜਾਏ ਕਿ ਸਰਕਾਰ ਦੇ ਉਲਟ ਹਰ ਰੋਜ਼ ਕੋਈ ਨਾ ਕੋਈ ਲਾਅ ਐਂਡ ਆਰਡਰ ਤੇ, ਕੋਈ ਡਰੱਗਸ ਦੇ ਉੱਤੇ, ਕੋਈ ਇਹਨਾਂ ਦੀ ਗਵਰਨਮੈਂਟ ਫੇਲੀਅਰਸ ਤੇ ਗੱਲ ਚੱਲੇ, ਇਹ ਚਾਹੁੰਦੇ ਕਿ ਕੋਈ ਨਾ ਕੋਈ ਇਸ਼ੂ ਜਿਹੜਾ ਕਿਸੇ ਨਾ ਕਿਸੇ ਇਹ ਟਾਲਣ ਦਾ ਢੰਗ ਹੈ, nothing else, and they have completely failed. ਇਹ ਸਾਰੇ ਇਸ਼ੂ ਦੇ ਵਿੱਚ they have completely failed. ਤੁਸੀਂ ਵੇਖਿਆ ਹੀ ਹੈ, ਹਰ ਰੋਜ਼ ਲੱਭ ਲੈਂਦੇ ਕੋਈ ਨਾ ਕੋਈ ਨਵੀਂ ਚੀਜ਼। ਕਦੀ ਕਿਸੇ ਹੋਰ ਪਾਰਟੀ ਦੀ ਲੱਭ ਲੈਣਗੇ ਹੁਣ ਇਸ ਤੋਂ ਬਾਅਦ ਜੀ, ਕਦੀ ਸਾਡੀ ਲੱਭ ਲੈਂਦੇ ਨੇ। ਦੂਸਰੀ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਇਹਨਾਂ ਨੂੰ ਡਿਮੋਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਸਾਡੇ ਖਿਲਾਫ ਬੋਲਣ ਨਾ। ਹੁਣ ਕਰਪਸ਼ਨ ਦੇ ਖਿਲਾਫ ਨਾ ਬੋਲੀਏ ਤੇ ਬੋਲੀਏ ਕਿਹਦੇ ਖਿਲਾਫ?
ਉਹ ਤੇ ਅਸੀਂ ਬੋਲਦੇ ਹੀ ਰਹਿਣਾ। ਤੋ ਗੱਲ ਬਸ ਇੰਨੀ ਮੈਂ ਕਹਿ।
ਸਰ, ਅੱਜ ਮੋਗਾ ਰੈਲੀ ਚੱਲ ਰਹੀ ਹੈ ਸਰ, ਯੁੱਧ ਨਸ਼ਾ ਵਿਰੁੱਧ।
ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਦੂਜੀ ਜਿਹੜੀ ਸਫਲਤਾ ਜਿਹੜੀ ਹੈ, ਪਹਿਲ ਇੱਕ ਤੋਂ ਬਾਅਦ ਦੂਜੀ ਰੈਲੀ ਕੀਤੀ ਜਾ ਰਹੀ ਹੈ ਤੇ ਕਹਿੰਦੇ ਦੂਜਾ ਅਭਿਆਨ ਸ਼ੁਰੂ ਕੀਤਾ ਯੁੱਧ ਨਸ਼ਿਆਂ ਵਿਰੁੱਧ ਜੀ।
ਬਿਲਕੁਲ, ਬਹੁਤ ਬਹੁਤ ਅੱਛਾ ਯੁੱਧ ਚੱਲ ਰਿਹਾ। ਕੋਈ ਸਿੱਧੇ ਫੋਰਟਿਸ ਤੋਂ ਮੋਗੇ ਵਾਲੀ ਰੈਲੀ 'ਚ ਪਹੁੰਚੇ ਨੇ। ਯੁੱਧ ਕਿੱਡਾ ਕੁ ਤਗੜਾ ਚੱਲ ਰਿਹਾ ਹੋਣਾ ਨਸ਼ਿਆਂ ਦੇ ਵਿਰੁੱਧ, ਤੁਸੀਂ ਆਪੇ ਹਿਸਾਬ ਲਾ ਲਓ। ਗੁਰੂ ਮਹਾਰਾਜ ਸਾਹਿਬ ਮਿਹਰ ਕਰਨ ਇਹਨਾਂ ਤੇ, ਤੇ ਅਸੀਂ ਤੇ ਚਾਹੁੰਦੇ ਹਾਂ ਕਿ ਨਸ਼ਾ ਰੁਕਣਾ ਚਾਹੀਦਾ। ਹਰ ਪੰਜਾਬ ਦੀ ਮਾਂ ਚਾਹੁੰਦੀ ਹੈ, ਹਰ ਪੰਜਾਬੀ ਇਹ ਚਾਹੁੰਦਾ, ਬਟ ਉਹਦੇ ਵਿੱਚ ਗਵਰਨਮੈਂਟ ਕਿੰਨੀ ਕੁ ਸਿੰਸੀਅਰ ਹੈ ਟੁਵਰਡਸ ਦਿਸ ਕਾਜ਼, ਇਹ ਤੇ ਲੋਕਾਂ ਦੇ ਸਾਹਮਣੇ ਹੈ ਜੀ। ਪਿੱਛੇ ਤੁਹਾਨੂੰ ਪਤਾ ਹੋਏਗਾ, ਚੰਦ ਦਿਨ ਪਹਿਲਾਂ ਇੱਕ ਬੜੀ ਅਨਫੋਰਚੂਨੇਟ ਮੌਤ ਹੋਈ ਹੈ। ਇੱਕ ਨੌਜਵਾਨ ਬੱਚਾ, ਇੱਕ ਪੁਲਿਸ ਅਫਸਰ, ਉਹਦੀ ਨਸ਼ਿਆਂ ਦੇ ਵਿੱਚ ਡੈਥ ਹੋਈ ਹੈ ਤੇ ਇੱਕ ਪੁਲਿਸ ਅਫਸਰ ਨੇ ਖੁਦ, ਜਿਹੜਾ ASI rank ਦਾ, ਉਹਨੇ ਖੁਦ ਤਸਲੀਮ ਕੀਤਾ ਕਿ ਨਸ਼ਾ ਹਰ ਜਗ੍ਹਾ ਅਵੇਲੇਬਲ ਹੈ। ਜਿਹੜੀ ਅਸਲ ਕੋਸ਼ਿਸ਼ ਹੈ ਨਸ਼ਾ ਬੰਦ ਕਰਨ ਦੀ, ਉਹ ਨਹੀਂ ਹੋ ਰਹੀ, ਆਪਟਿਕਸ ਹੋ ਰਹੀਆਂ। ਇਹ ਜਿਹੜੀ ਪਾਰਟੀ ਆ, ਆਪਟਿਕਸ ਤੋਂ ਹੀ ਜਨਮੇ ਦਾ ਹੋਇਆ ਤੇ ਆਪਟਿਕਸ ਤੱਕ ਹੀ ਇਹਨਾਂ ਦਾ ਕੰਮ ਨਿਬੜ ਜਾਣਾ।
ਬਾਜਵਾ ਸਾਹਿਬ, ਅਗਲੇ ਦਿਨ ਹੀ ਉਹ ਪਿਓ ਜਿਹੜਾ ਆਪਣੇ ਬਿਆਨ ਤੋਂ ਮੁੱਕਰ ਵੀ ਜਾਂਦਾ।
ਮੈਂ ਇਸ ਤੋਂ ਵੱਧ ਤੇ ਕੁਝ ਕਹਿ ਨਹੀਂ ਸਕਦਾ ਜੀ।
ਬਾਜਵਾ
ਜਿਹੜਾ ਪਹਿਲੇ ਦਿਨ ਦਾ ਬਿਆਨ ਹੈ, ਆਪਾਂ ਉਹਨੂੰ ਗੰਭੀਰਤਾ ਨਾਲ ਲਈਏ। ਅਖੀਰ ਗਵਰਨਮੈਂਟ EMPLOYEE ਹੈ, ਗਵਰਨਮੈਂਟ EMPLOYEE ਦੇ ਉੱਤੇ ਕਈ ਬੰਦਿਸ਼ਾਂ, ਕਈ ਪਾਬੰਦੀਆਂ ਹੁੰਦੀਆਂ ਨੇ।
ਬਾਜਵਾ ਸਾਹਿਬ, ਦੋ ਡਿਪਟੀ ਸ਼ਮਸ਼ੇਰ ਸਿੰਘ ਦੁੱਲੋ ਜਿਹੜੇ ਨੇ, ਉਹ ਹੁਣ ਬਿਆਨ ਦੇ ਕੇ ਗਏ ਨੇ, ਕਹਿੰਦੇ ਮੈਂ ਕਾਂਗਰਸ ਦੇ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦਾ।
ਆਓ।
ਬਾਜਵਾ ਸਾਹਿਬ, ਦੋ ਡਿਪਟੀ ਸੀਐਮ ਕੀ ਦੋ ਡਿਪਟੀ।